ਮੇਰੇ ਕੱਲੇ ਤੇ ਚੜਾਓ ਕਰੀਨ, ਆ ਜਾਓ ਬਾਹਰੋਂ ਮੇਰੀ ਚੜਾਓ ਕੱਲੇ ਤੇ ਮੇਰੇ ਤੇ ਕਰੀਨ।
ਉਹ ਕਰਦੇ ਕੀ ਪਏ ਤੁਸੀਂ?
ਨਹੀਂ ਵੀਰੇ, ਏਦਾਂ ਨਹੀਂ ਹੋਣਾ। ਇਹ ਇਹ ਗੁੰਡਾਗਰਦੀ ਨਹੀਂ ਚੱਲਣ ਦੇਣੀ ਮੈਂ ਤੁਹਾਡੀ। ਨਹੀਂ ਭਾਜੀ, ਗੁੰਡਾਗਰਦੀ ਹੈ ਤੁਹਾਡੀ ਜਿਹੜਾ ਮੇਰੇ ਤੇ ਕੱਲੇ ਤੇ ਚੜ ਰਹੇ ਹੋ ਤੁਸੀਂ। ਹੋਰ ਪਾਸੇ ਤੁਹਾਨੂੰ ਰੇੜੀਆਂ ਨਹੀਂ ਦਿਖ ਰਹੀਆਂ, ਕਬਜ਼ੇ ਨਹੀਂ ਦਿਖ ਰਹੇ ਤੁਹਾਨੂੰ? ਉਹਨਾਂ ਨੂੰ ਚੁਕਾਓ, ਮੇਰੇ ਤੇ ਤੁਸੀਂ ਕੱਲੇ ਦੇ ਹੈਵੀ ਹੋ ਰਹੇ ਹੋ। ਹੋਰ ਪਾਸੇ ਵੀ ਚੁਕਾਓ ਨਾ ਇਹਨੇ। ਆਹ ਦੇਖੋ ਬਾਹਰ ਰੇੜੀਆਂ ਕਿੰਨੀਆਂ ਲੱਗੀਆਂ ਰੋਡ ਤੇ।
ਭਾਜੀ, ਕਮਿਸ਼ਨਰ ਸਾਹਿਬ ਨਾਲ ਗੱਲ ਕਰਨ ਗਏ ਸੀ ਉਹ।
ਹਾਂ,
ਉਹ ਅਮਿਤ ਕਾਲੀਆ ਜੀ ਕੋਈ ਆਫੀਸਰ ਹੈਗੇ ਆ, ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਜੀ ਅਸੀਂ ਤੁਹਾਨੂੰ ਮੰਗਲਵਾਰ ਮਿਲਾਂਗੇ। ਉਹਨਾਂ ਦੀ ਵਾਈਫ ਬਿਮਾਰ ਸੀਗੀ ਜੀ। ਅਸੀਂ ਕਿਹਾ ਠੀਕ ਆ ਜੀ, ਤੁਹਾਨੂੰ ਮੰਗਲਵਾਰ ਮਿਲ ਲੈਂਦੇ ਆ। ਆ ਸਰਦਾਰ ਜੀ ਖੜੇ ਆ ਨਾਲ, ਸਾਹਿਬ ਜੀ ਖੜੇ ਆ, ਇਹਨਾਂ ਨਾਲ ਵੀ ਗੱਲ ਕੀਤੀ ਸੀ ਕੱਲ ਮਿਲ ਕੇ। ਇਹਨਾਂ ਨੂੰ ਪੁੱਛੋ, ਇਹ ਵੀ ਕਹਿੰਦੇ ਸੀਗੇ ਜੀ ਮੰਗਲਵਾਰ ਆਣਗੇ, ਉਹ ਮੰਗਲਵਾਰ ਮਿਲ ਕੇ ਗੱਲ ਕਰ ਲਵਾਂਗੇ ਜੀ।
ਜੋ ਤੁਸੀਂ ਸਰਕਾਰੀ ਕਾਰਵਾਈ ਕਰਨੀ ਕਰ ਲਓ।
ਨਹੀਂ ਮੰਨਦਾ ਹਨਾ, ਨਹੀਂ ਮੰਨਦਾ ਨਾ।
ਮੈਂ ਜਾਣਾ ਜੀ, ਮੈਂ ਨਹੀਂ ਜਾਣਾ ਥਾਣੇ ਦਾ।
ਇੱਧਰ ਆ, ਇੱਧਰ ਆ,
ਠੀਕ ਹੈ ਨਾ? ਮੈਂ ਪਿਆਰ ਨਾਲ ਹੀ ਹੈ, ਮੈਂ ਪਿਆਰ ਨਾਲ ਗੱਲ ਕਰੋ। ਮੈਂ ਚੱਲ ਫਿਰ। ਮੇਰੇ ਨਾਲ ਪਿਆਰ ਨਾਲ ਗੱਲ ਕਰੋ।
ਚੱਲ
ਕਿੰਨੇ ਗੱਲ ਕਰਨੀ, ਕਿੰਨੇ ਕਰਨੀ ਗੱਲ ਕਰੋ, ਆਜੋ ਕਰੋ ਗੱਲ ਕਰੋ।
ਚੱਲ ਗਾ ਕਰ, ਚੱਲ
ਆ ਬੈਠੀ ਦੀ ਉਹ ਨਹੀਂ ਕੁਝ ਵੀ ਹੁੰਦਾ ਤੈਨੂੰ।
ਚੱਲ, ਉਹ ਗੱਲ ਕਰ। ਮੈਂ ਤਾਂ ਸਾਰਿਆਂ ਨੂੰ ਵੇਖਣਾ, ਮੇਰੇ ਲਈ ਤੂੰ ਕੋਈ ਮਤਰਿਆ ਨਹੀਂ, ਇਹ ਕੋਈ ਮੇਰਾ ਆਪਣਾ ਨਹੀਂ ਜਾਂ ਉਹ ਮੇਰਾ ਆਪਣਾ ਨਹੀਂ।
ਸਾਰਿਆਂ ਦੀ ਚੁਕਾ ਲਓ, ਚੁਕਾ ਦਿਓ ਭਾਜੀ ਸਾਰਿਆਂ ਦੀ, ਸਾਰਿਆਂ ਦੀ ਚੁਕਾ ਦਿਓ ਸਰ, ਅਸੀਂ ਸਹਿਮਤ ਹਾਂ। ਹਾਂ, ਨਾਮ ਹੈ ਜੀ ਮੇਰਾ।
ਕੀ ਮਾਮਲਾ ਵਾ ਜੀ?
ਇਹ ਸਾਡੇ ਨਗਰ ਨਿਗਮ ਦੇ ਵਿੱਚ ਦੇਖੋ, ਆਹ ਕੱਲਾ ਗੁੰਡਾਗਰਦੀ ਮੇਰੇ ਤੇ ਹੈ। ਮੈਂ ਹੈਂਡੀਕੈਪ ਬੰਦਾ। ਸਾਰੇ ਪਾਸੇ ਚ ਇੰਨੀਆਂ ਸਾਰੀਆਂ ਰੇੜੀਆਂ ਲੱਗੀਆਂ ਪਈਆਂ, ਹੋਰ ਕਿਸੇ ਪਾਸੇ ਕੋਈ ਕਾਰਵਾਈ ਨਹੀਂ, ਸਿਰਫ ਮੇਰੇ ਤੇ ਕਾਰਵਾਈ ਕੀਤੀ ਜਾਂਦੀ ਹੈ।
ਹੂੰ ਹੂੰ
ਨ- ਇਹ ਦੋ ਹਜ਼ਾਰ ਪੰਜ ਦਾ ਲੱਗਿਆ ਜੀ, ਦੋ ਹਜ਼ਾਰ ਪੰਜ ਦਾ ਲੱਗੇਗਾ।
ਪਹਿਲੇ ਪਿਆ ਕਿ ਹੁਣ ਨੰਬਰ?
ਸਾਰੇ ਪਾਸੇ ਦੇਖ ਲਓ ਕਿੰਨੀਆਂ ਲੱਗੇ ਆ। ਹੋਰ ਇੰਨੇ ਏਡੇ ਵੱਡੇ ਕਬਜ਼ੇ, ਸਾਰੇ ਪਾਸੇ ਕਬਜ਼ੇ ਹੈਗੇ, ਜੋ ਕਿਸੇ ਨੂੰ ਨਹੀਂ ਦਿਖਦਾ, ਸਿਰਫ ਮੇਰਾ ਦਿਖਦਾ ਪਿਆ ਹੈਗਾ।
ਕੀ ਕੰਮ ਬ੍ਰਦਰ, ਕੰਮ ਕੀ ਕਰਦੇ ਚ?
ਮੈਂ ਗੁਬਾਰੇ ਦਾ ਕੰਮ ਕਰਦਾ ਜੀ, ਖਿਡੌਣੇ ਦਾ ਕੰਮ ਕਰਦਾ ਜੀ।
ਅੱਛਾ, ਦੋ ਹਜ਼ਾਰ ਪੰਜ ਤੋਂ ਬੈਠਾ ਹੋ?
ਹਾਂਜੀ, ਦੋ ਹਜ਼ਾਰ ਪੰਜ ਦੇ ਬੈਠੇ ਹਾਂ ਜੀ ਅਸੀਂ।
ਤੇ ਉਸ ਤੋਂ ਬਾਅਦ ਕਿਸੇ ਨੇ ਕੋਈ ਆਣ ਕੇ ਤੁਹਾਨੂੰ ਗੱਲਬਾਤ ਕੀ
ਕੋਈ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ, ਕੋਈ ਕਿਸੇ ਨੇ। ਹੁਣ ਪਤਾ ਨਹੀਂ ਕੀ ਚੱਕਰ ਜਿਹੜਾ ਮੇਰੇ ਤੋਂ ਗੁੰਡਾਗਰਦੀ ਇਕੱਲੇ ਤੇ ਕੀਤੀ ਜਾਂਦੀ ਆ।
ਕੀ ਉਹਦੀ ਕੋਈ ਫੀਸ,
ਹੋਰ ਪਾਸੇ ਕਬਜ਼ੇ ਇੰਨੇ ਕਿ ਸਾਰੇ ਚੱਕੇ ਜਾਣ, ਮੈਂ ਆਪੇ ਚੱਕ ਲੂੰਗਾ ਜੀ।
ਇਹਦੀ ਕੋਈ ਫੀਸ ਵਗੈਰਾ ਭਰਦੇ ਸੀ ਤੁਸੀਂ?
ਸਾਰੀ ਕਮੇਟੀ ਦੀ ਫੀਸ ਭਰਦੇ ਜੀ, ਉਹ ਪੰਜ ਸਾਲ ਤੋਂ ਭਰਦੇ ਜੀ।
ਕਿੰਨੇ ਚਿਰਾਂ ਤੋਂ? ਹੁਣ ਕੀ ਅੱਜ ਕੀ ਫੇਰ ਕਹਿ ਰਹੇ ਤੁਹਾਨੂੰ?
ਪਤਾ ਨਹੀਂ ਕੀ ਕੀ ਚੱਕਰ, ਕਹਿੰਦੇ ਖੋਖਾ ਚੱਕੋ, ਅਚਾਨਕ ਆ ਗਏ।
ਕੋਈ ਨਹੀਂ, ਧੱਕਾ ਧੱਕਾ ਹੀ ਐਦਾਂ ਹੀ ਪਲਟੀ ਮਾਰ ਦੋ। ਚਲੋ ਡਾਕਟਰ ਅਤਲਾ। ਸਰ, ਇਹ ਇੱਕ ਇੱਥੇ ਰੇਹੜੀ ਲੱਗਦੀ ਸੀ ਗੁਬਾਰਿਆਂ ਦੀ, ਉਹਨਾਂ ਨੇ ਪੱਕਾ ਖੋਖਾ ਲਾ ਲਿਆ ਸੀਗਾ ਇੱਥੇ। ਇਹ ਕੰਪਲੇਂਟ ਆਨਲਾਈਨ ਸੀਐਮ ਪੋਰਟਲ ਤੇ ਕਿਸੇ ਨੇ ਕੀਤੀ ਹੋਈ ਸੀਗੀ, ਬਾਰ-ਬਾਰ ਕੰਪਲੇਂਟ ਹੋ ਰਹੀ ਸੀ ਇਹਦੀ ਖੋਖੇ ਦੀ। ਇੱਕ ਇੱਥੇ ਨਵੀਂ ਰੇਹੜੀ ਲੱਗ ਗਈ ਸੀ, ਉਹਦੀ ਕੰਪਲੇਂਟ ਹੋ ਰਹੀ ਸੀ। ਉਹ ਹਟਾਉਣ ਵਾਸਤੇ ਅਸੀਂ ਆਏ ਸੀਗੇ।
ਅੱਛਾ, ਚੱਕ ਲਿਆ ਉਹਨਾਂ ਨੇ ਜੀ ਹੁਣ?
ਹਾਂਜੀ, ਉਹ ਹਟਵਾ ਦਿੱਤਾ ਜੀ।
ਤੇ ਜਿਹੜੇ ਬਾਕੀ ਵਿੱਚ ਹੋਰ ਗੱਭੇ ਵੀ ਹੈਗੀਆਂ ਥੋੜੀਆਂ ਜਿਹੜੀਆਂ?
ਮੈਂ ਇੱਕ ਆਹ ਸਾਹਮਣੇ ਸ਼ੈੱਡ ਆ ਜੀ ਲੱਗਾ ਹੋਇਆ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨੂੰ ਹਟਾ ਲਓ। ਉਹਨਾਂ ਨੂੰ ਟਾਈਮ ਦੇ ਦਿੱਤਾ ਹਫਤੇ ਦਾ ਕਿ ਇਹਨੂੰ ਹਟਾ ਕੇ ਸਾਈਡ ਤੇ ਕਿਤੇ ਲਗਾ ਲਓ, ਸੈਂਟਰ 'ਚ ਨਾ ਲਗਾਓ, ਕਿਉਂਕਿ ਇੱਥੇ ਗੱਡੀਆਂ ਦੀ ਸੈਂਟਰ ਦੇ ਵਿੱਚ ਜਿਹੜੀ ਹੈ ਗੱਡੀਆਂ ਦੀ ਪਾਰਕਿੰਗ ਛੱਡੀ ਗਈ ਸੀਗੀ।
ਨਾ ਕਿ ਇੱਥੇ ਰੇਹੜੀ ਲਗਾਉਣ ਵਾਸਤੇ ਸੀ। ਇਹ ਚੌਪਾਟੀ ਹੈ। ਚੌਪਾਟੀ ਦੇ ਵਿੱਚ ਇਹ ਹੁੰਦਾ ਵੀ ਸਾਈਡਾਂ ਤੇ ਤੁਸੀਂ ਆਪਣਾ ਕਾਰੋਬਾਰ ਕਰ ਲਓ, ਸੈਂਟਰ 'ਚ ਜਿਹੜੀ ਪਬਲਿਕ ਹੁੰਦੀ ਆ ਉਹ ਆਪਣੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਖੜਾ ਕਰਕੇ ਤੁਹਾਡੇ ਕੋਲ ਆਉਣ ਗਾਹਕ ਤੁਹਾਡੇ, ਉਹਨਾਂ ਨੂੰ ਵੀ ਕਨਵੀਨੀਅੰਟ ਰਵੇ, ਤੁਹਾਨੂੰ ਵੀ ਕਨਵੀਨੀਅੰਟ ਰਵੇ।
ਜਿਸ ਤਰ੍ਹਾਂ ਆਮ ਲੋਕਾਂ ਵੱਲੋਂ ਸੜਕਾਂ ਤੇ ਕਬਜ਼ੇ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਲੋਕ?
ਇੱਕ
ਭਾਜੀ, ਇਹ ਤਾਂ ਦੇਖੋ ਇੱਕ ਮਾਨਸਿਕਤਾ ਹੀ ਬਣ ਚੁੱਕੀ ਹੈ ਲੋਕਾਂ ਦੀ। ਤੁਸੀਂ ਮੇਰੇ ਨਾਲ ਚੱਲੋ, ਮੈਂ ਹੁਣ ਕਾਰਵਾਈ ਕਰਾਂਗਾ, ਵਿਦਇਨ ਪੰਦਰਾਂ ਮਿੰਟਸ ਮੇਰੇ ਉੱਥੋਂ ਨਿਕਲਣ ਦੀ ਦੇਰ ਆ, ਫੇਰ ਉਸੇ ਤਰ੍ਹਾਂ ਕਾਰ ਉੱਥੇ ਕਬਜ਼ੇ ਹੋ ਜਾਣੇ ਆ।
ਇੱਕ ਰੇਹੜੀ ਤੁਸੀਂ ਕਬਜ਼ੇ 'ਚ ਲਈ ਹੈ, ਲੈ ਕੇ ਗਏ ਆ ਟਰਾਲੀ ਨਾਲ ਤੁਹਾਡੇ, ਉਹ ਕਿਹਨਾਂ ਦੀ, ਉਹ ਕਲੀਅਰ ਹੋਇਆ ਕੁਛ?
ਹਾਂਜੀ, ਉਹ ਹਾਲੇ ਨਹੀਂ ਪਤਾ ਜੀ, ਜਿਹਦੀ ਹੋਏਗੀ ਪ੍ਰਧਾਨ ਜੀ ਨੂੰ ਕਹਿ ਤਾ ਇੱਥੇ ਦੇ, ਉਹ ਉੱਥੇ ਭੇਜ ਦੇਣਗੇ।
ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਤੇ ਬਈ ਜੇ ਇਹ ਜੇ ਦੁਬਾਰਾ ਫੇਰ ਇਹ ਕਬਜ਼ੇ ਕਰਦੇ ਤਾਂ ਫੇਰ ਕੀ ਕਾਰਵਾਈ ਹੈ?
ਇਹ ਤਾਂ ਫਿਰ ਜ਼ਬਤੀ ਕਰਾਂਗੇ ਜੀ, ਫਿਰ ਤਾਂ ਉਸ ਤੋਂ ਬਾਅਦ ਜੋ ਸਾਨੂੰ ਉੱਪਰੋਂ ਆਰਡਰ ਆਉਣ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਤੁਹਾ- ਤੁਹਾਡੇ ਵੱਲੋਂ ਹੁਣ ਰੂਟੀਨ ਚੈਕਿੰਗ ਹੋਏਗੀ ਇਦਾਂ ਕਿ?
ਬ੍ਰਦਰ, ਮੈਂ ਤਾਂ ਦੇਖੋ ਮੈਨੂੰ ਤਾਂ ਟੈਂਪਰੇਰੀ ਭੇਜਿਆ ਗਿਆ, ਮੈਂ ਤਹਿਬਜ਼ਾਰੀ ਇੰਸਪੈਕਟਰ ਨਹੀਂ ਹੈਗਾ, ਮੈਂ ਸੈਨੇਟਰੀ ਇੰਸਪੈਕਟਰ ਹਾਂ।
ਠੀਕ ਹੈ ਜੀ।
ਮੈਨੂੰ ਤਾਂ ਮੇਰੇ ਕਮਿਸ਼ਨਰ ਮੈਮ ਵੱਲੋਂ ਆਰਡਰ ਕੀਤੇ ਗਏ ਕਿ ਤੁਸੀਂ ਨਾਲ ਜਾਣਾ, ਕਾਰਵਾਈ ਕਰਕੇ ਆਣੀ ਹੈ, ਤੇ ਮੈਂ ਕਰ ਦਿੱਤੀ।
ਕੀ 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 ਨਾਮ ਤੁਹਾਡਾ, ਸ਼ੁਭ ਨਾਮ ਜੀ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ ਜੀ।
ਤੇ ਨਾਲ ਤੁਹਾਡੇ ਇੰਸਪੈਕਟਰ ਸਾਹਿਬ ਕੌਣ ਸੀ?
ਉਹ ਤਰਨਪਾਲ ਹੈ ਜੀ, ਬਿਲਡਿੰਗ ਇੰਸਪੈਕਟਰ ਹੈ ਉਹ।